ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਸਵਾਗਤ ਕਰਦੇ ਆ ਆਪਣੇ ਮਿੰਨੀ ਵਲੌਗ ਦੇ ਵਿੱਚ। ਮਿੱਤਰੋ, ਅੱਜ ਹੈਗਾ ਦਿਨ ਚੌਥਾ। ਸਾਰਿਆਂ ਨਾਲੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਉਣੇ ਆ ਆਪਣੇ ਜਾਨਵਰ। ਲਓ ਵੀ ਮਿੱਤਰੋ, ਆਪਣੇ ਜਾਨਵਰ ਚੈੱਕ ਕਰੋ, ਅੱਧੇ ਤਾਂ ਬੈਠੇ ਆ, ਅੱਧੇ ਥੱਲੇ ਫਿਰਦੇ ਆ ਮਿੱਤਰੋ। ਤਾਂ ਹੁਣ ਇਹਨਾਂ ਨੂੰ ਪਾਉਣੇ ਆ ਰੋਜ਼ ਦੀ ਤਰ੍ਹਾਂ ਆਪਾਂ ਦਾਣਾ ਪਾਣੀ। ਦਾਣਾ ਪਾਣੀ ਪਾ ਕੇ ਤੁਹਾਨੂੰ ਦਿਖਾਉਣੇ ਆ। ਲਓ ਵੀ ਮਿੱਤਰੋ, ਆਪਾਂ ਆਪਣੇ ਕਬੂਤਰਾਂ ਨੂੰ ਦਾਣੇ ਦਿੱਤੇ ਆ ਪਾ, ਤੇ ਕਬੂਤਰੀਆਂ ਖਾਣ ਵੀ ਲੱਗ ਗਈਆਂ ਦੋਨੇ ਦਾਣੇ, ਤੇ ਦੂਜੇ ਵੀ ਖਾਣ ਲੱਗ ਗਏ ਆ। ਲਓ ਵੀ ਮਿੱਤਰੋ, ਦੋ ਹਜ਼ਾਰ ਪੱਚੀ ਵਾਲਾ ਬੱਚਾ ਚੈੱਕ ਕਰੋ, ਜੋ ਕਿ ਜੂਨ ਦੇ ਵਿੱਚ ਆਂਡੇ ਧਰੇ ਸੀ ਆਪਣੇ ਕਬੂਤਰਾਂ ਨੇ। ਬੱਚਾ ਚੈੱਕ ਕਰੋਗਾ, ਸ਼ਾਹ ਅੱਖਾਂ ਬਣੂਗਾ ਬੱਚਾ। ਬੱਚਾ ਚੈੱਕ ਕਰੋ। ਲਓ ਵੀ ਮਿੱਤਰੋ, ਲੰਡੇ ਕਬੂਤਰ ਦਾ ਮਾਰਤਾ ਆਪਾਂ ਓਲਾ, ਜੋ ਕਿ ਜਾ ਕੇ ਬਹਿ ਗਿਆ ਸਿੱਧਾ ਛਤਰੀ ਤੇ। ਮਿੱਤਰੋ, ਚੈੱਕ ਕਰੋ ਆਪਣੇ ਕਬੂਤਰ ਕਿੰਨੇ ਧਿਆਏ ਵੇ ਆ। ਦੇਖੋ ਕਿਵੇਂ ਡਹਿਕਦੇ। ਹੁਣ ਪਾਣੀ ਪਾਇਆ, ਹੁਣ ਦੇਖੋ ਕਿਵੇਂ ਇਕੱਠੇ ਹੁੰਦੇ ਆ ਪਾਣੀ ਪੀਂਦੇ। ਦੇਖੋ, ਇਹ ਬੱਚਾ ਤਾਂ ਕੁੱਜੀ ਤੇ ਚੜ ਗਿਆ। ਆਪਣਾ ਲੰਡਾ ਕਬੂਤਰ ਉੱਡ ਕੇ ਜਾ ਕੇ ਗੁਰਦੁਆਰੇ ਤੇ ਬਹਿ ਗਿਆ। ਗੁਰਦੁਆਰੇ ਤੇ ਜਾ ਕੇ ਦੂਜੇ ਕਬੂਤਰਾਂ ਨੂੰ ਦੇਖ ਕੇ, ਆਪਾਂ ਖੁੱਲਾ ਪਾਉਂਦੇ ਹੁੰਦੇ ਆ ਛਤਰੀ ਤੇ, ਉੱਡ ਕੇ ਜਾ ਕੇ ਗੁਰਦੁਆਰੇ ਤੇ ਬਹਿ ਗਿਆ। ਤਾਂ ਆਪਾਂ ਹੁਣ ਜਾਨਵਰ ਬੰਨ੍ਹਦੇ ਆ ਛਤਰੀ ਤੇ, ਬੱਚਾ ਬੰਨ੍ਹਦੇ ਆ ਛਤਰੀ ਤੇ, ਤੇ ਭੜਕਾ ਕੇ ਦੇਖਦੇ ਆ, ਜੇ ਆਉਣਾ ਤਾਂ ਤੁਹਾਨੂੰ ਵੀ ਦਿਖਾਉਂਦੇ ਆ। ਲਓ ਵੀ ਮਿੱਤਰੋ, ਆਪਾਂ ਬੱਚਾ ਬੰਨ੍ਹਤਾ ਛਤਰੀ ਤੇ। ਆਪਣੀ ਜਿਹੜੀ ਪਹਿਲਾਂ ਕਬੂਤਰੀ ਉੱਡੀ ਸੀ, ਉਹ ਵੀ ਉੱਡੀ ਫਿਰਦੀ ਆ, ਤੇ ਉਹਨੂੰ ਵੀ ਛਤਰੀ ਭੜਕਾ ਕੇ ਦੇਖਦੇ। ਇੱਧਰ ਛਤਰੀ ਆਪਾਂ ਭੜਕਾਈ ਜਾਂਦੇ ਆ ਤੇ ਦੇਖਦੇ ਆ ਜੇ ਆਉਂਦੀ ਆ ਤਾਂ। ਉਹ ਫਿਰਦੀ ਮਿੱਤਰੋ ਉੱਡੀ, ਤੁਹਾਡੇ ਸਾਹਮਣੇ ਜ਼ੂਮ ਕਰਕੇ ਦਿਖਾਉਣੇ ਆ ਤੁਹਾਨੂੰ ਵੀ। ਆਹ ਫਿਰਦੀ ਆ ਮਿੱਤਰੋ ਕਬੂਤਰੀ ਆਪਣੀ, ਜਿਹਦੇ ਗੁਲਾਬੀ ਰੰਗ ਲੱਗਿਆ। ਉਹ ਫਿਰਦੀ ਆ ਮਿੱਤਰੋ ਕਬੂਤਰੀ, ਤੁਹਾਨੂੰ ਵੀ ਜ਼ੂਮ ਕਰਕੇ ਦਿਖਾਈ ਜਾਂਦੇ ਆ ਆਪਾਂ। ਛਤਰੀ ਵੀ ਆਪਾਂ ਪੂਰੀ ਭੜਕਾਈ ਜਾਂਦੇ ਆ। ਉਹ ਗੁਰਦੁਆਰੇ ਦੇ ਫਰ ਛੱਡੀ ਜਾਂਦੀ ਆ ਮਿੱਤਰੋ, ਇਹਦਾ ਇਹ ਨਹੀਂ ਪਤਾ ਗੁਰਦੁਆਰੇ ਤੇ ਬਹਿ ਜੇ। ਕਬੂਤਰੀ ਮਿੱਤਰੋ ਉੱਡੀ ਫਿਰਦੀ ਆ ਆਪਣੀ, ਪਰ ਆਉਂਦੀ ਨਹੀਂ ਪਈਗਾ, ਗੇੜੇ ਹੀ ਕੱਢੀ ਜਾਂਦੀ ਆ ਗੁਰਦੁਆਰੇ ਤੇ। ਇਧਰੋਂ ਮਿੱਤਰੋ ਆਪਾਂ ਛਤਰੀ ਵੀ ਭੜਕਾਈ ਜਾਂਦੇ ਆਗਾ। ਦੇਖੋ ਵੀ ਮਿੱਤਰੋ, ਤੇ ਕਬੂਤਰੀ ਵੀ ਹੋ ਰਹੀ। ਦੇਖੋ ਵੀ ਮਿੱਤਰੋ, ਆਪਣੀ ਕਬੂਤਰੀ ਤਾਂ ਆਈ ਨਹੀਂ, ਆਪਾਂ ਬਹੁਤ ਛਤਰੀ ਭੜਕਾਈ ਤੇ ਉਹਦੀ ਵਜ੍ਹਾ ਨਾਲ ਆਪਣਾ ਲੰਡਾ ਕਬੂਤਰ ਵੀ ਉੱਡ ਗਿਆ ਮਿੱਤਰੋ। ਤਾਂ ਅੱਜ ਦੇ ਵਲੌਗ ਦੇ ਵਿੱਚ ਇੰਨਾ ਹੀ। Thanks for watching. ਤਾਂ ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ ਮਿੱਤਰੋ।